ਇਸ ਤੋਂ ਬੁਰਾ ਰੱਬ ਦਾ ਕਹਿਰ ਹੋਰ ਕੀ ਹੋਵੇਗਾ ਕਿ ਹੱਸਦੇ ਖੇਡਦੇ ਪਰਿਵਾਰ ਦੀਆਂ ਖੁਸ਼ੀਆਂ ਉਸ ਸਮੇਂ ਹੀ ਖੋਹ ਲਈਆਂ ਗਈਆਂ ਜਦੋਂ ਹਲੇ ਖੁਸ਼ੀਆਂ ਦਾ ਚਾਅ ਪੂਰਾ ਵੀ ਨਹੀਂ ਹੋਇਆ ਸੀ। ਵਿਆਹ ਵਾਲੇ ਦਿਨ ਲਾੜਾ ਤੇ ਲਾੜੀ ਜੈਮਾਲਾ ਪਾਉਣ ਤੋਂ ਬਾਅਦ ਫੋਟੋਆਂ ਖਿਚਵਾ ਰਹੇ ਸੀ ਅਤੇ ਸਾਰੇ ਰਿਸ਼ਤੇਦਾਰ ਉਹਨਾਂ ਨੂੰ ਦੇਖ ਕੇ ਖੁਸ਼ ਹੋ ਰਹੇ ਸਨ, ਉਡੀਕ ਕਰ ਰਹੇ ਸਨ ਕਿ ਉਹ ਵੀ ਲਾੜੀ ਦੇ ਨਾਲ ਫੋਟੋਆਂ ਖਿਚਵਾਉਣਗੇ, ਪਰ ਉਸ ਤੋਂ ਪਹਿਲਾਂ ਹੀ ਕੈਮਰੇ ਦੇ ਵਿੱਚ ਇਹ ਦਰਦਨਾਕ ਘਟਨਾ ਕੈਦ ਹੋਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਾੜੇ ਨੂੰ ਦਿਲ ਦੇ ਉੱਪਰ ਕਿਸੇ ਤਰ੍ਹਾਂ ਦਾ ਬੋਝ ਅਤੇ ਦਰਦ ਮਹਿਸੂਸ ਹੁੰਦਾ। ਉਸ ਤੋਂ ਬਾਅਦ ਉਸੇ ਥਾਂ ਹੀ ਮੁੰਡਾ ਬੈਠ ਜਾਂਦਾ ਅਤੇ ਉਸ ਦੀ ਲਾੜੀ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕਰਦੀ ਹੈ। ਰਿਸ਼ਤੇਦਾਰ ਵੀ ਇਕੱਠੇ ਹੋ ਜਾਂਦੇ ਨੇ, ਪਰ ਉਹ ਮੁੰਡਾ ਬੇਸੁੱਧ ਹੋਇਆ ਡਿੱਗਿਆ ਪਿਆ ਰਹਿੰਦਾ ਹੈ। ਹਰੇਕ ਨੂੰ ਇਹੀ ਸੀ ਕਿ ਗਰਮੀ ਦੇ ਕਾਰਨ ਜਾਂ ਫਿਰ ਜ਼ਿਆਦਾ ਖੇਚਲ ਕਰਨ ਦੇ ਕਾਰਨ ਹੀ ਉਹ ਬੇਹੋਸ਼ ਹੋ ਗਿਆ ਹੋਣਾ। ਕਿਸੇ ਨੇ ਇਹ ਸੋਚਿਆ ਤੱਕ ਨਹੀਂ ਸੀ ਕਿ ਵਿਆਹ ਵਾਲੇ ਦਿਨ ਹੀ ਇਸ ਕੁੜੀ ਦਾ ਸਭ ਕੁਝ ਉਜੜ ਜਾਣਾ। ਕੁੜੀ ਵਾਲਿਆਂ ਦੀਆਂ ਖੁਸ਼ੀਆਂ ਕਿਸ ਤਰ੍ਹਾਂ ਦੇ ਨਾਲ ਮਾਤਮ ਦੇ ਵਿੱਚ ਬਦਲੀਆਂ ਨੇ। ਇਸ ਮੁੰਡੇ ਦੇ ਮਾਤਾ-ਪਿਤਾ ਜਿਹੜੇ ਚਾਵਾਂ ਦੇ ਨਾਲ ਪੁੱਤ ਨੂੰ ਸਿਹਰਾ ਬੰਨ੍ਹ ਕੇ ਵਿਆਹੁਣ ਦੇ ਲਈ ਲੈ ਕੇ ਆਏ ਸੀ, ਉਹਨਾਂ ਦਾ ਦੁੱਖ ਇੰਨਾ ਵੱਡਾ ਹੈ ਜੋ ਕਿ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਹੋ ਸਕਦਾ। ਇਹ ਮਾੜੀ ਘਟਨਾ ਵਾਪਰਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਦੱਸਿਆ ਹੈ, ਉਹ ਜਾਣ ਲੈਂਦੇ ਹਾਂ। ਦੱਸ ਦਈਏ ਕਿ ਨਵਾਂ ਸ਼ਹਿਰ ਤੋਂ ਇਹ ਖਬਰ ਸਾਹਮਣੇ ਆ ਰਹੀ ਸੀ, ਜਿੱਥੇ ਅਮਰੀਕਾ ਤੋਂ ਆਏ ਮੁੰਡੇ ਦਾ ਵਿਆਹ ਰੱਖਿਆ ਗਿਆ ਸੀ। ਵੱਡੇ ਪੈਲਸ 'ਚ ਵਿਆਹ ਕੀਤਾ ਗਿਆ ਤੇ ਸਾਰੇ ਚਾਅ ਪੂਰੇ ਕੀਤੇ ਜਾ ਰਹੇ ਸਨ। ਇਸ ਦੇ ਵਿਚਾਲੇ ਹੀ ਐਡਾ ਵੱਡਾ ਦੁੱਖ ਆਣ ਪਿਆ ਕਿ ਦੋਹਾਂ ਪਰਿਵਾਰਾਂ ਦਾ ਕੱਖ ਨਹੀਂ ਰਿਹਾ।
ਹਾਂਜੀ ਮੋਹਨ ਲਾਲ ਜੀ।
ਹਾਂਜੀ।
ਬਹੁਤ ਦੁੱਖ ਹੋਇਆ ਜੀ ਸੁਣ ਕੇ। ਕਿਸ ਤਰ੍ਹਾਂ ਹੋਇਆ ਜੀ ਇਹ?
ਮੈਰਿਜ ਤੇ ਗਏ ਅਸੀਂ ਤਾਂ ਇੱਥੇ ਬੈਠੇ ਹਾਂ, ਉੱਥੇ ਕਹਿੰਦਾ ਮੇਰੇ ਹਾਰਟ ਵਿੱਚ ਸ਼ਾਇਦ ਥੋੜੀ ਜਿਹੀ ਮੈਂ ਇੱਦਾਂ ਹੋ ਰਿਹਾ, ਕਹਿੰਦਾ ਕੋਈ ਨਾ ਕੁਛ। ਉੱਥੇ ਡਾਕਟਰ ਆਇਆ ਇੱਕ, ਡਾਕਟਰ ਨੇ ਵਿਆਹ ਵਿੱਚ ਵੀ ਕੋਈ ਆਇਆ ਸੀ ਤੇ ਉਹਨੇ ਚੈੱਕਅਪ ਕੀਤਾ, ਕਹਿੰਦੇ ਵੈਸੇ ਏਦਾਂ ਹੀ ਤਾਂ ਗੱਲ ਲਿਖੀ, ਕੀ ਗੱਲ ਹੈ? ਉਹ ਕਹਿੰਦਾ ਡੀਜੇ ਬੰਦ ਕਰਾ ਦਿਓ।
ਅੱਛਾ ਜੀ।
ਤਾਂ ਵੀ ਜਿਹੜੀ ਗੱਲ ਕਹਿੰਦਾ ਡੈਡੀ ਡੀਜੇ ਬੰਦ ਕਰਾ ਦਿਓ, ਮੈਨੂੰ ਕਹਿੰਦਾ ਘਬਰਾਹਟ ਬਹੁਤ ਹੁੰਦੀ ਹੈ। ਇਹ ਡੀਜੇ ਵਾਲੇ ਨੂੰ ਕਿਹਾ ਭਾਈ ਬੰਦ ਕਰ ਦੇ ਥੋੜ੍ਹਾ ਟਾਈਮ। ਉਹ ਜਿੱਦਾਂ ਵੀ ਪਤਾ ਹੈ ਤੁਹਾਨੂੰ ਡੀਜੇ ਕਰਦੇ ਹੁੰਦੇ ਆ। ਥੋੜ੍ਹਾ ਸਾਊਂਡ ਬੰਦ ਕਰਕੇ ਫਿਰ ਚਾਲੂ ਕਰਤਾ। ਕੱਲ੍ਹ ਨੂੰ ਦੁਬਾਰਾ ਇਹ ਹੋਇਆ ਤਾਂ ਬਸ ਉਹ ਬਹੁਤ ਜ਼ਿਆਦਾ ਔਖਾ ਸੀ ਕਹਿੰਦੇ। ਅਸੀਂ ਤਾਂ ਦੁੱਧ ਪੀਂਦੇ ਬੈਠੇ ਸੀ ਤੇ ਉੱਥੇ ਸੀ ਭੇਜਿਆ, ਕਹਿੰਦਾ ਬੈਰੀ, ਕਹਿੰਦੇ ਬੈਰੀ ਨਹੀਂ ਕਹਿੰਦਾ ਬੰਦ ਕਰਾ ਲਓ, ਮੈਂ ਕਿਹਾ ਬੰਦ ਵਾ, ਉਹ ਬੰਦ ਕਰਤਾ। ਉਹ ਧੰਨਵਾਦੀ ਹੈ ਕਿ ਫਿਰ ਸੱਜਣ ਮਿੱਤਰ ਆਏ ਸਾਰੇ।
ਆਨੰਦ ਕਾਰਜ ਹੋ ਚੁੱਕੇ ਸੀ ਜੀ?
ਆਨੰਦ ਕਾਰਜ ਤਾਂ ਹੋ ਗਿਆ, ਸਾਰਾ ਕੁਛ ਹੋ ਗਿਆ ਸੀ।
ਅੱਛਾ ਜੀ।
ਜੈ ਮਾਲਾ ਹੋ ਰਹੀ ਸੀ।
ਅੱਛਾ ਜੀ।
ਮੈਨੂੰ ਕਹਿੰਦਾ ਵੀ ਜੈ ਮਾਲਾ ਤੇ ਇਕੱਠੇ ਆਏ ਤੁਸੀਂ। ਮੈਂ ਕੋਈ ਨਹੀਂ, ਮੈਂ ਕੀ ਕਰਨਾ ਜੈ ਮਾਲਾ ਤੇ ਕਰਾਂਗਾ, ਅਸੀਂ ਨਾਲੇ ਖੜੇ ਇੱਥੇ।
ਤੇ ਪਹਿਲੋਂ ਵੀ ਕੋਈ ਸਿਹਤ ਖਰਾਬ ਸੀ ਕਿ ਪਹਿਲੋਂ ਠੀਕ ਸੀਗਾ ਬਿਲਕੁਲ?
ਨਹੀਂ, ਸਿਹਤ ਨਹੀਂ ਇੰਨੀ ਖਰਾਬ ਸੀ, ਮਾੜਾ ਮੋਟਾ ਕੋਈ ਕਹਿ ਸਕਦੇ ਹਾਂ, ਐਂਟੀ ਡਾਈਜੈਸਟ ਵਗੈਰਾ, ਇਹ ਇੱਦਾਂ ਇੱਕ ਵਾਰ ਦੋ ਵਾਰੀ ਹੋ ਚੁੱਕੀ ਹੈ।
ਇਹ ਅਚਾਨਕ ਹੀ ਹੋ ਗਿਆ ਜੀ?
ਇਹ ਅਚਾਨਕ।
ਅਮਰੀਕਾ ਤੋਂ ਕਦੋਂ ਕੁ ਆਏ ਜੀ?
ਅਮਰੀਕਾ ਤੋਂ ਵੀ 2 ਫਰਵਰੀ ਨੂੰ ਆਏ।
ਅੱਛਾ। ਤੇ ਬੇਟੀ ਮੈਰਿਜ ਸੀ, ਉਹ ਕਿੱਥੇ?
ਬੇਟੀ ਉਹ ਉੱਥੇ ਹੀ ਆ ਜੀ, ਉਹ ਨਹੀਂ।
ਬਹੁਤ ਦੁਖਦਾਈ ਭਾਣਾ ਹੈ ਜੀ। ਸਾਡਾ ਮੀਡੀਆ ਵੀ ਇਸ ਗੱਲ ਦੀ ਬੜਾ ਤੁਹਾਡਾ ਦੁੱਖ ਦਾ ਪ੍ਰਗਟਾਵਾ ਕਰਦਾ। ਸੰਸਕਾਰ ਰਸਮਾਂ ਜਿਹੜੀ ਕਿਹਨੂੰ ਕਰਨੀਆਂ ਪੈਣੀਆਂ, ਕਦੋਂ ਸੰਸਕਾਰ ਵਗੈਰਾ?
ਸੰਸਕਾਰ।
ਹਾਂਜੀ।
ਵਿਆਹ ਵਾਲੇ ਦਿਨ ਹੀ ਵਿਆਹ ਵਾਲੀ ਸਟੇਜ ਦੇ ਉੱਪਰ ਇੱਕ ਦੂਸਰੇ ਦੇ ਗਲ ਦੇ ਵਿੱਚ ਜੈਮਾਲਾ ਪਾਉਣ ਤੋਂ ਬਾਅਦ ਮੁੰਡਾ ਫੋਟੋਆਂ ਖਿਚਵਾ ਰਿਹਾ ਸੀ। ਹਸੀ ਖੁਸ਼ੀ ਸਾਰੇ ਉਹਨਾਂ ਦੇ ਵੱਲ ਦੇਖ ਰਹੇ ਸੀ, ਗਾਣੇ ਚੱਲ ਰਹੇ ਸੀ ਤੇ ਹਰ ਕੋਈ ਇਸ ਜਸ਼ਨ ਦੇ ਵਿੱਚ ਸ਼ਮੂਲੀਅਤ ਕਰ ਰਿਹਾ ਸੀ। ਪਰ ਨਹੀਂ ਪਤਾ ਸੀ ਕਿ ਵਿਆਹ ਵਾਲੇ ਜੋੜੇ ਦੇ ਵਿੱਚ ਸਜਿਆ ਧਜਿਆ ਇਹ ਜੋੜਾ ਅੱਜ ਆਪਣੀ ਆਖਰੀ ਖੁਸ਼ੀ ਮਨਾ ਰਿਹਾ ਹੈ। ਹੱਸਦਾ ਹੱਸਦਾ ਲਾੜਾ ਮਿੰਟਾਂ ਦੇ ਵਿੱਚ ਸਟੇਜ ਤੇ ਹੀ ਮੁੱਕ ਗਿਆ ਸੀ। ਜਿਸ ਸਮੇਂ ਤੱਕ ਉਸ ਨੂੰ ਹਸਪਤਾਲ ਲਿਜਾਂਦਾ ਗਿਆ ਤਾਂ ਡਾਕਟਰਾਂ ਨੇ ਚੈੱਕ ਕਰਕੇ ਇਹੀ ਕਿਹਾ ਕਿ ਮੁੰਡੇ ਦੇ ਵਿੱਚ ਕੁਝ ਵੀ ਨਹੀਂ ਬਚਿਆ। ਲਾੜੇ ਦੇ ਨਾਲ ਇਹ ਜਿਹੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਉਸ ਦੇ ਮਾਤਾ-ਪਿਤਾ ਹੁਣ ਵੀ ਡੂੰਘੇ ਸਦਮੇ ਦੇ ਵਿੱਚ ਨੇ। ਬੱਗਾ ਇਲਾਕੇ ਦਾ ਇਹ ਸਾਰਾ ਮਾਮਲਾ, ਜਿੱਥੇ ਲਾੜੇ ਦੀ ਜਾਨ ਵਿਆਹ ਦੀਆਂ ਰਸਮਾਂ ਦੇ ਦੌਰਾਨ ਗਈ ਹੈ। ਪੂਰੇ ਇਲਾਕੇ ਦੇ ਵਿੱਚ ਇਸ ਖਬਰ ਤੋਂ ਬਾਅਦ ਸੋਗ ਦੀ ਲਹਿਰ ਫੈਲ ਚੁੱਕੀ ਹੈ ਕਿ ਕਿੰਜ ਮੁਕੰਦਪੁਰ ਰੋਡ ਤੇ ਸਥਿਤ ਬਜਾਜ ਰਿਜ਼ੋਰਟ ਦੇ ਵਿੱਚ ਹੋ ਰਹੇ ਵਿਆਹ ਦੇ ਦੌਰਾਨ ਹੀ ਲਾੜੇ ਦੀ ਜਾਨ ਲਾੜੀ ਦੀਆਂ ਅੱਖਾਂ ਦੇ ਸਾਹਮਣੇ ਚਲੀ ਗਈ। ਇਸ ਦੀ ਪਛਾਣ ਗਾਂਧੀ ਨਗਰ ਬੱਗਾ ਦੇ ਨਿਵਾਸੀ ਨੌਜਵਾਨ ਵਿਪਨ ਕੁਮਾਰ ਦੇ ਵਜੋਂ ਕੀਤੀ ਗਈ ਹੈ, ਜੋ ਕਿ ਪੁੱਤਰ ਮੋਹਨ ਲਾਲ ਹੈ। ਪਤਾ ਲੱਗਿਆ ਕਿ ਅਚਾਨਕ ਹੀ ਉਹਨਾਂ ਦਾ ਮੁੰਡਾ ਸਟੇਜ ਤੇ ਡਿੱਗ ਪੈਂਦਾ ਹੈ। ਜੈਮਾਲਾ ਦੀ ਰਸਮ ਹੋ ਕੇ ਹੀ ਹਟੀ ਸੀ ਕਿ ਹਰ ਕੋਈ ਉਹਨਾਂ ਦੇ ਨਾਲ ਫੋਟੋਆਂ ਖਿਚਵਾਉਣ ਦੇ ਲਈ ਆ ਰਿਹਾ ਸੀ। ਹੱਸਦਾ ਹੱਸਦਾ ਲਾੜਾ ਨੀਚੇ ਡਿੱਗ ਪੈਂਦਾ ਹੈ। ਪਤਾ ਲੱਗਿਆ ਕਿ ਇਸ ਤੋਂ ਬਾਅਦ ਉਸ ਨੂੰ ਸਾਹ ਨਹੀਂ ਚੰਗੀ ਤਰ੍ਹਾਂ ਆਇਆ ਸੀ। ਲੋਕਾਂ ਨੇ ਚੁੱਕ ਕੇ, ਰਿਸ਼ਤੇਦਾਰਾਂ ਨੇ ਚੁੱਕ ਕੇ ਉਸ ਨੂੰ ਜਨਰਲ ਹਸਪਤਾਲ ਪਹੁੰਚਾਇਆ। ਚੈੱਕਅਪ ਤੋਂ ਬਾਅਦ ਪਤਾ ਲੱਗਦਾ ਹੈ ਕਿ ਵਿਪਨ ਖਤਮ ਹੋ ਚੁੱਕਿਆ ਹੈ। 2012 ਦੇ ਵਿੱਚ ਇਹ ਮੁੰਡਾ ਅਮਰੀਕਾ ਗਿਆ ਸੀ ਅਤੇ PR ਹੋ ਕੇ ਵਿਆਹ ਕਰਵਾਉਣ ਦੇ ਲਈ ਹੀ ਪੰਜਾਬ ਆਇਆ ਹੋਇਆ ਸੀ। ਮਾਂ-ਬਾਪ ਸਮੇਤ ਰਿਸ਼ਤੇਦਾਰ ਖੁਸ਼ ਸਨ। ਉਸ ਦੀ ਨਵੀਂ ਵਿਆਹੀ ਹੋਈ ਲਾੜੀ ਖੁਸ਼ ਸੀ ਕਿ ਉਸਨੇ ਇਸ ਮੁੰਡੇ ਦੇ ਨਾਲ ਵਿਆਹ ਕਰਵਾਇਆ ਤੇ ਛੇਤੀ ਹੀ ਵਿਦੇਸ਼ ਚਲੇ ਜਾਣਾ। ਪਰ ਸਭ ਕੁਝ ਧਰਿਆ ਧਰਾਇਆ ਉਸ ਸਮੇਂ ਰਹਿ ਗਿਆ ਜਦੋਂ ਵਿਆਹ ਤਾਂ ਮੁਕੰਮਲ ਹੋ ਹੀ ਗਿਆ ਸੀ ਕਰੀਬ-ਕਰੀਬ, ਪਰ ਉਸੇ ਦੌਰਾਨ ਹੀ ਜੈਮਾਲਾ ਦੀ ਜਦੋਂ ਰਸਮ ਹੁੰਦੀ ਹੈ, ਉਸ ਤੋਂ ਬਾਅਦ ਨਵੀਂ ਵਿਆਹੀ ਇਹ ਲਾੜੀ ਮਿੰਟਾਂ ਦੇ ਵਿੱਚ ਵਿਧਵਾ ਹੋ ਜਾਂਦੀ ਹੈ। ਹਰੇਕ ਦੀਆਂ ਅੱਖਾਂ ਨਮ ਸਨ ਇਹ ਸਾਰੀ ਖਬਰ ਦੇਖਣ ਤੋਂ ਬਾਅਦ। ਇਹ ਸਾਰੀ ਘਟਨਾ ਜਿਨ੍ਹਾਂ ਨੇ ਆਪਣੀ ਅੱਖੀਂ ਦੇਖੀ, ਉਹ ਰਿਸ਼ਤੇਦਾਰ, ਕੁੜੀ ਦੇ ਪਰਿਵਾਰਕ ਮੈਂਬਰ, ਮੁੰਡੇ ਦੇ ਮਾਪੇ ਇਸ ਵੱਡੇ ਸਦਮੇ ਨੂੰ ਕਿਵੇਂ ਝੇਲ ਸਕਦੇ ਨੇ ਕਿ ਜਵਾਨ ਸੋਹਣਾ ਪੁੱਤ ਚੰਗਾ ਭਲਾ ਸਟੇਜ ਦੇ ਉੱਪਰ ਖੜ੍ਹਾ ਸੀ, ਹੱਸ ਖੇਡ ਰਿਹਾ ਸੀ ਤੇ ਮਿੰਟਾਂ ਦੇ ਵਿੱਚ ਹੀ ਇਹ ਹੱਸਦਾ ਖੇਡਦਾ ਪਰਿਵਾਰ ਉਜੜ ਗਿਆ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਦੱਸਿਆ, ਸੁਣਦੇ ਹਾਂ।
ਹਾਂਜੀ ਮੋਹਨ ਲਾਲ ਜੀ।
ਹਾਂਜੀ।
ਬਹੁਤ ਦੁੱਖ ਹੋਇਆ ਜੀ ਸੁਣ ਕੇ। ਕਿਸ ਤਰ੍ਹਾਂ ਹੋਇਆ ਜੀ ਇਹ?
ਮੈਰਿਜ ਤੇ ਗਏ ਅਸੀਂ ਤਾਂ ਇੱਥੇ ਬੈਠੇ ਹਾਂ, ਉੱਥੇ ਕਹਿੰਦਾ ਮੇਰੇ ਹਾਰਟ ਵਿੱਚ ਹੈ ਥੋੜ੍ਹੀ ਜਿਹੀ। ਅੱਛਾ। ਮੈਂ ਏਦਾਂ ਹੋ ਰਿਹਾ, ਕਹਿੰਦਾ ਕੋਈ ਨਾ ਕੁਛ। ਉੱਥੇ ਡਾਕਟਰਾਂ ਨੇ ਇੱਕ ਡਾਕਟਰਾਂ ਨੇ ਵਿਆਹ ਵਿੱਚ ਵੀ ਕੋਈ ਆਇਆ ਸੀ ਤੇ ਉਹਨੇ ਚੈੱਕਅਪ ਕੀਤਾ, ਕਹਿੰਦੇ ਵੈਸੇ ਏਦਾਂ ਹੀ ਤਾਂ ਗੱਲ ਵਿੱਚ ਕੀ ਗੱਲ ਹੈ? ਉਹ ਕਹਿੰਦਾ ਇਹ ਡੀਜੇ ਬੰਦ ਕਰਾ ਦਿਓ।
ਅੱਛਾ ਜੀ।
ਕਹਿੰਦਾ ਜਿਹੜੀ ਗੱਲ, ਕਹਿੰਦਾ ਡੈਡੀ ਡੀਜੇ ਬੰਦ ਕਰਾ ਦਿਓ, ਮੈਨੂੰ ਕਹਿੰਦਾ ਘਬਰਾਹਟ ਬਹੁਤ ਹੁੰਦੀ ਹੈ। ਇਹ ਡੀਜੇ ਵਾਲੇ ਨੂੰ ਕਿਹਾ ਭਾਈ ਬੰਦ ਕਰ ਦੇ ਥੋੜ੍ਹਾ ਟਾਈਮ। ਉਹ ਜਿੱਦਾਂ ਵੀ ਪਤਾ ਹੈ ਤੁਹਾਨੂੰ ਡੀਜੇ ਕਰਦੇ ਹੁੰਦੇ ਆ। ਥੋੜ੍ਹਾ ਟਾਈਮ ਬੰਦ ਕਰਕੇ ਫਿਰ ਚਾਲੂ ਕਰਤਾ। ਸਾਨੂੰ ਦੁਬਾਰਾ ਇਹ ਹੋਇਆ ਤਾਂ ਬਸ ਉਹ ਬਹੁਤ ਜ਼ਿਆਦਾ ਔਖਾ ਸੀ ਕਹਿੰਦੇ। ਅਸੀਂ ਤਾਂ ਦੁੱਧ ਤੇ ਏਦਾਂ ਬੈਠੇ ਸੀ ਤੇ ਉੱਥੇ ਸੀ ਭੇਜਿਆ, ਕਹਿੰਦਾ ਡੈਡੀ, ਇਹਨੂੰ ਡੈਡੀ ਨੂੰ ਕਹਿੰਦਾ ਬੰਦ ਕਰਾ ਲਓ, ਮੈਂ ਕਿਹਾ ਬੰਦ ਵਾ। ਉਹ ਬੰਦ ਕਰਤਾ। ਉਹ ਧੰਨਵਾਦੀ ਹੈ ਕਿ ਫਿਰ ਸੱਜਣ ਮਿੱਤਰ ਆਏ ਸਾਰੇ।